ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਬਣੀ ਹੈ ਕੀ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ 6 ਪਸ਼ੂ ਵਿਖਾਉਣੇ ਆ, 3 ਵਹਿੜਾਂ ਤੇ 3 ਹੀ ਝੋਟੀਆਂ ਵਾ। ਤੇ ਆਪਾਂ ਪਹੁੰਚੇ ਆ ਬਾਈ ਮਿੰਟੂ ਹੁਣਾਂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਚੜ੍ਹਦੀ ਕਲਾ ਵੀਰ, ਤੁਸੀਂ ਸੁਣਾਓ, ਠੀਕ ਠਾਕ ਜੀ?
ਕਿਰਪਾ ਕਿਰਪਾ ਵਾਹਿਗੁਰੂ ਦੀ।
ਚਲੋ ਕਿਰਪਾ ਚਾਹੀਦੀ ਹੈ।
ਹਾਂਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਵੀਰ ਜੀ, ਨਾਂ ਹੈਗਾ ਮੇਰਾ ਮਿੰਟੂ, ਪਿੰਡ ਬਣੀ ਹੈਗੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂ, ਠੀਕ ਹੈ, ਫੋਨ ਨੰਬਰ ਬੋਲ ਦਿਓ।
9814826363, 9814826363।
ਠੀਕ ਹੈ, ਠੀਕ ਹੈ ਜੀ। ਤੇ ਆ ਦੱਸਿਓ ਭਾਈ ਜੀ, ਪਹਿਲੇ ਨੰਬਰ ਜਿਹੜੀ ਵੈੜ ਬੱਧੀ ਇਹਦਾ।
ਇਹ ਵੀਰ ਜੀ, ਇਹ ਪਹਿਲੇ ਸੂਏ ਸੂਣੀ ਵੈੜ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਦੰਦਾਂ ਦੀ ਵੀਰ ਜੀ ਛਿੱਗੀ ਜੇ ਮੂੰਹ।
ਦੰਦਾਂ 'ਚ ਆ? ਠੀਕ ਹੈ। ਲਓ ਬਾਈ ਜੀ,
ਖੋਲੇ ਨੂੰ, ਖੋਲੇ ਨੂੰ।
ਲਓ ਬਾਈ ਜੀ, ਦੰਦਾਂ ਦੇ ਵਿੱਚ ਵੈੜ ਆ ਗਈ ਜੇ। ਤੇ ਕਿੰਨਾ ਕੁ ਟਾਈਮ ਅਜੇ ਖੜਦੀ ਜੇ?
ਵੀਰ ਜੀ, ਦਿਨ ਇਹ 10 ਲੈ ਜੂ ਜੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਦਿਨ ਅਜੇ 10 ਖੜਦੀ ਆ ਬਿਲਕੁਲ। ਫੇਸ ਤੁਸੀਂ ਚੈੱਕ ਕਰ ਸਕਦੇ ਜੇ ਤੇ ਦੰਦਾਂ 'ਚ 6 ਦੰਦ ਆ ਗਈ ਆ। ਤੇ ਹਾਈਟ ਲੈਂਥ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਵਧੀਆ ਵਾ।
ਪਿਓਰ ਜਰਸੀ ਵੀਰ ਜੀ ਵੱਛੀ।
ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ, ਲਾਗੇ ਤੋਂ ਤੁਹਾਨੂੰ ਚੈੱਕ ਕਰਾਵਾਂਗੇ। ਤੇ ਦਿਨ ਅਜੇ ਲੈ ਜੂਗੀ, ਵੀਰ ਕਹਿੰਦਾ ਕਿ 10 ਕੁ, ਢਿੱਲਾਂ ਢੁੱਲਾਂ ਅਜੇ ਕਾਫੀ ਆ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਆ। ਲੈ ਜਾਓ ਵੀਰ ਜੀ। ਤੇ ਬਾਕੀ ਬਾਈ ਜੀ ਟਿੱਪਣ ਟੁੱਪਣਾ ਐ ਵਧੀਆ।
ਵੀਰ ਜੀ ਪੂਰੀ ਵਧੀਆ, ਤੁਹਾਨੂੰ ਤਾਂ ਥਾਂ ਥੁਣ ਵੇਖ ਲਓ ਪੂਰਾ ਇੱਕ ਨੰਬਰ ਜੇ, ਚਵਾਈ ਚ ਵੀ ਇੱਕ ਨੰਬਰ ਤੇ, ਬਾਕੀ ਤੁਸੀਂ ਵੇਖ ਹੀ ਲੈਣਾ ਜੋ ਵੀ ਹੈ ਤੁਹਾਡੇ ਸਾਹਮਣੇ ਹੀ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ
ਨਹੀਂ ਮਹਾ ਜਿਸ ਤਰ੍ਹਾਂ ਮੈਂ ਟਿੱਪਣ ਟੁੱਪਣਾ ਪੂਰੀ
ਵੀਰ ਜੀ, ਪੂਰੀ ਓਕੇ ਹੋ ਗਈ, ਥਣਾਂ ਦੀ ਗਰੰਟੀ ਹੋ ਗਈ ਵੀਰ ਜੀ ਆਪਣੀ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਕੀ ਮੁੱਲ ਕਰਨਾ ਭਾਜੀ ਫਿਰ?
ਵੀਰ ਜੀ, ਮੁੱਲ ਭਾਵੇਂ 70 ਕਿਲੋ ਭਾਵੇਂ 65 ਕਰਾ ਲਓ, ਹਾਂ ਨਾ 60,000 ਦੀ ਕਰਾਂਗੇ।
ਹਾਂਜੀ, ਠੀਕ ਆ ਜੀ।
ਹਾਂਜੀ
ਲਓ ਬਾਈ ਜੀ, ਪਹਿਲੇ ਨੰਬਰ ਤੇ ਜਿਹੜੀ ਵੈੜ ਦਿਖਾਈ ਆ, 60,000 ਦੀ ਵੀਰ ਕਹਿੰਦਾ ਕਿ ਦੇ ਦਾਂਗੇ, ਬਾਕੀ ਮੌਕੇ ਤੇ ਮਾਣ ਤਾਨ ਕਰ ਦਿਓ ਵੀਰਾਂ ਭਰਾਵਾਂ ਦਾ। ਠੀਕ ਹੈ,
ਚਲੋ ਵੀ ਤੁਹਾਡੇ ਨਾਂ ਤੇ ਕੋਈ ਵੀਡੀਓ ਵੇਖ ਕੇ ਆਊਗਾ, ਫਿਰ ਉਹਦਾ ਮਾਣ ਤਾਨ ਫੁੱਲ ਕਰਾਂਗੇ।
ਠੀਕ ਹੈ ਜੀ। ਦੱਸਿਓ ਬਾਈ ਇਹਦੇ ਬਾਰੇ।
ਆਹ ਖੋਲੋ। ਇਹ ਵੀਰ ਜੀ ਪਹਿਲਾਂ ਸੂਈ ਜੇ, ਦੰਦਾਂ ਦੇ ਵੈੜ ਜੇ ਵੀ, ਛੱਗੀ ਮੂੰਹ ਹੈ ਵੀ, ਥੋੜਾ ਲਿਸਪਾਨ ਜ਼ਰੂਰ ਹੈਗਾ, ਪਰ ਦੁੱਧ 14 ਕਿਲੋ ਹੀ ਬੋਲਾ ਚਵਾ ਕੇ ਦਾਂਗੇ ਥੱਲੇ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਲਓ ਬਾਈ ਜੀ, ਚੈੱਕ ਕਰ ਸਕਦੇ, ਚੰਗੇ ਕੱਦ ਕਾਠ ਵਾਲੀ ਏ।
ਠੀਕ ਹੈ ਜੀ।
ਤੇ ਬਾਕੀ ਥੋੜ੍ਹਾ ਜਿਹਾ ਲੱਪਾ ਲੁੱਪਾ ਜਿਹਾ ਲਾਇਆ ਵਾ ਤੇ ਉਹਦੇ ਕਰਕੇ ਤੁਹਾਨੂੰ ਥੋੜ੍ਹੀ ਜਿਹੀ ਲੱਸੀ ਜ਼ਰੂਰ ਦਿਖਣ ਦੀ ਹੋਊਗੀ। ਬਾਕੀ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ, ਉਹ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਤੇ ਠੰਡ ਠੁੰਡ ਕਰਕੇ ਬਾਈ ਨੇ ਜੇ ਨਵਾਏ ਨਵੂਏ ਨਹੀਂ ਆਪਦੇ ਪਸ਼ੂ। ਲੈ ਆਓ ਬਾਈ ਜੀ, ਲੈ ਆਓ। ਤੇ ਚੈੱਕ ਕਰ ਸਕਦੇ ਤੁਸੀਂ, ਫੇਸ ਕੁਆਲਿਟੀ ਬਹੁਤ ਸ਼ਾਨਦਾਰ ਆ। ਬਾਈ ਕੋਲ ਚੰਗੇ ਪਸ਼ੂ ਹੁੰਦੇ ਆ ਤੇ ਬਿਲਕੁਲ ਜਾਇਜ਼ ਮੁੱਲ ਵਿੱਚ ਹੁੰਦੇ ਆ। ਤੇ ਜਵਾਕ ਹੀ ਆ ਗਏ ਜਿਹਦੇ ਪਿੱਛੇ?
ਇਹਦੇ ਵਿੱਚ ਵੱਛਾ ਹੀ ਮਗਰ।
ਠੀਕ ਹੈ ਬਾਈ ਜੀ, ਮੇਲ ਕਾਫ ਆ ਗਿਆ ਜਿਹਦੇ ਪਿੱਛੇ। ਤੇ ਥਣਾਂ ਦਾ ਸਾਈਜ਼ ਗਿਆ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ, ਚੈੱਕ ਕਰ ਸਕਦੇ ਤੁਸੀਂ ਥਣਾਂ ਦਾ
ਜੀ ਬੋਲੇ 15 ਕਿਲੋ ਹੋਊਗਾ ਜਿਹੜਾ ਗਰੰਟੀ ਦਾ ਦੁੱਧ, 14 ਕਿਲੋ ਹੀ ਆਪਾਂ ਬੋਲਾ ਬਣਾ ਕੇ ਦਾਂਗੇ, ਲੀਟਰ ਨਾਲ ਆਪਾਂ ਤੋਲ ਕੇ ਕੋਈ ਲੈ ਜੇ।
ਠੀਕ ਠੀਕ ਹੈ। ਲਓ ਬਾਈ ਜੀ, ਜਿਹੜਾ ਹੈ ਤੇਰਾ 15 ਲੀਟਰ ਆ, ਬਾਕੀ ਬਾਈ ਕਹਿੰਦਾ ਕਿ ਬਾਈ ਉਹ 14 ਲੀਟਰ ਦੀ ਗਰੰਟੀ ਸਾਡੀ ਫੁੱਲ ਆ।
ਆਹ ਉਹ ਠੰਡੀ ਸਿਲ, ਕੋਈ ਇਦਾਂ ਦੀ ਗੱਲ ਨਹੀਂ ਹੈਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਆਹ ਵੀਰ ਜੀ, ਮੁੱਲ ਭਾਵੇਂ 55 ਕਰ ਲਓ, ਹਾਂ ਨਾ 50,000 ਦਾਂਗੇ।
ਇਹਦਾ ਕੀ ਮੁੱਲ ਕਰਨਾ ਭਾਜੀ? ਠੀਕ ਹੈ ਜੀ। ਲਓ ਬਾਈ ਜੀ,
ਹਾਂਜੀ ਵੀਰ ਜੀ, ਇੱਕੋ ਰੇਟ ਕਰਾਂਗੇ ਜਿਹੜੇ ਕਰਨ ਵਾਲੇ ਆ ਵੀਡੀਓ ਵਿੱਚ, ਹਾਂ ਨਾ ਹੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਬਾਈ ਜੀ, 50,000 ਦੀ ਬਾਈ ਕਹਿੰਦਾ ਕਿ ਦੇ ਦਾਂਗੇ।
ਆ ਖੋਲਾ।
ਤੇ ਆਜੋ ਹੁਣ ਤੀਜੇ ਨੰਬਰ ਤੇ। ਦੱਸਿਓ ਬਾਈ ਇਹਦੇ ਬਾਰੇ।
ਇਹ ਵੀਰ ਜੀ ਥੱਲੇ 13 ਕਿਲੋ ਬੋਲਾ ਹੀ ਜੀ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਵੀਰ ਜੀ ਹਫਤੇ ਦੀ ਸੂਈ ਜੀ।
ਠੀਕ ਹੈ, ਲਓ ਬਾਈ ਜੀ, ਹਫਤੇ ਦੇ ਲਾਗੇ ਬੰਨੇ ਸੂਈ ਜੇ।
ਹਾਂਜੀ, ਹਫਤੇ ਦੇ ਅੰਦਰ ਹੀ ਹੋਊਗੀ, ਹਫਤਾ ਲਾ ਲਓ ਤੁਸੀਂ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਪਹਿਲਾਂ ਵੀ ਚੌਗੀ ਜੇ ਮੂੰਹੋਂ।
ਤੇ ਬਹੁਤ ਸੋਹਣਾ ਫੇਸ ਆ। ਠੀਕ ਹੈ ਜੀ, ਦੰਦਾਂ ਦੇ ਚਾਰ ਦੰਦ ਆ ਗਈ ਜੇ। ਤੇ ਬਹੁਤ ਸ਼ਾਨਦਾਰ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ, ਐਨ ਗਿੱਠ ਗਿੱਠ ਤੇ ਲੱਗਾ ਵਾ।
ਆਹੋ।
ਇਹ ਵੀ ਤੁਹਾਨੂੰ ਆਪਾਂ ਲਾਗੇ ਲੈ ਆਓ ਬਾਈ ਜੀ, ਲੈ ਆਓ, ਲੈ ਆਓ। ਬਹੁਤ ਹੀ ਖੂਬਸੂਰਤ ਵੈੜ ਆ, ਚੈੱਕ ਕਰ ਸਕਦੇ ਤੁਸੀਂ। ਬਾਈ ਕੋਲ ਚੰਗੇ ਪਸ਼ੂ ਸਾਰੇ। ਬਾਈ ਹੁਣਾਂ ਦਾ ਵਪਾਰ ਦਾ ਹੀ ਕੰਮ ਆ ਤੇ ਚੰਗੇ ਪਸ਼ੂ ਹੁੰਦੇ ਇਹਨਾਂ ਦੇ ਕੋਲ ਦੁੱਧ ਵਾਲੇ। ਇਹਦਾ ਕੀ ਮੁੱਲ ਕਰਨਾ ਭਾਜੀ ਫਿਰ?
ਵੀਰ ਜੀ ਮੁੱਲ ਭਾਵੇਂ ਪੈਣਾ ਕਰੋ, ਹਾਂ ਨਾ 60,000 ਦੀ ਦਾਂਗੇ ਆਪਾਂ।
ਅੱਛਾ ਜੀ, ਇਹ ਵੀ 60,000 ਦੀ।
ਹਾਂਜੀ ਵੀਰ ਜੀ, 60,000 ਦੀ ਹਾਂ ਨਾ ਹੀ ਹੋਊਗੀ, ਮਾਨਤਾਨ ਕੀਤਾ ਜਾਊਗਾ ਮੌਕੇ ਦਾ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਆ ਦੱਸਿਓ ਬਾਈ ਜੀ ਮੱਝ ਦੇ ਬਾਰੇ, ਕਿੰਨਵਾਂ ਸੂਆ ਇਹਨੇ ਸੂਣਾ?
ਬਾਕੀ ਜਦ ਇਹ ਵੀ ਜੀ ਤੀਜਾ ਸੂਆ ਸੂਣੀ ਜੇ, ਭਾਵੇਂ ਲੋਕੀ ਚੌਥਾ ਕਹੀਏ, ਜੋ ਮਰਜ਼ੀ ਆ, ਤੀਜੇ ਸੂਏ ਸੂਣੇ ਜਾ ਕੇ।
ਅੱਛਾ ਜੀ,
ਆਰਡਰ ਕੁਆਲਿਟੀ ਵੀਰ ਜੀ ਵੇਖੋ, ਚੈੱਕ ਕਰੋ, ਖੁੱਲ ਮਰ ਗਈ ਇਹਨੂੰ।
ਠੀਕ ਹੈ, ਠੀਕ ਹੈ ਜੀ। ਬਹੁਤ ਸ਼ਾਨਦਾਰ ਹੈ, ਐਚ ਐਫ ਗਾਵਾਂ ਵਰਗਾ ਹੀ ਹਵਾਨਾ ਲੱਗਾ, ਚੈੱਕ ਕਰ ਸਕਦੇ ਤੁਸੀਂ। ਇਹ ਕਿੰਨਾ ਕੁ ਟਾਈਮ ਖੜਦੀ ਜੇ?
ਵੀਰ ਜੀ ਇਹ ਲੈ ਜੂਗੀ 3-4 ਦਿਨ ਲੈ ਜੂਗੀ ਜੀ ਹੋਰ।
ਠੀਕ ਹੈ, ਠੀਕ ਹੈ ਜੀ। ਨੀਲੀ ਰਾਵੀ ਦੇ ਵਿੱਚ ਪਿਓਰ ਆ ਗਈ ਜੇ।
ਉਹ ਤਾਂ ਕਹਿੰਦੇ 15 ਤਰੀਕ ਦਾ ਟਾਈਮ ਆ, ਪਰ ਚਲੋ ਅੱਜ 8 ਹੋ ਗਈ ਆ।
ਅੱਛਾ ਜੀ,
ਚਲੋ ਬਾਕੀ ਇਹਦੇ ਪਤਾ ਨਹੀਂ ਕੋਈ ਨਾ 15 ਦੇ ਦਿਨ ਲੈ ਗਿਆ, 15 ਦਿਨ ਹੈਗੀ ਜੀ।
ਲੱਗੇ। ਠੀਕ ਹੈ ਜੀ। ਲਓ ਬਾਈ ਜੀ, ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ, ਤੁਸੀਂ ਚੈੱਕ ਕਰ ਸਕਦੇ ਜੇ। ਤੇ ਚੰਗੀ ਪਲੀ ਪੁਲੀ ਆ।
ਸਿੰਘ ਥੋੜਾ ਖੁੱਲਾ ਲੱਗੀ, ਪਰ ਝੋਟੀ ਵੇਖੋ ਕਿੱਡੀ ਜ਼ਬਰਦਸਤ ਹੈ।
ਹਾਂਜੀ ਹਾਂਜੀ, ਚੈੱਕ ਕਰ ਸਕਦੇ ਬਾਈ ਜੀ, ਸੂਲ ਤੱਕ ਹੀ ਲੱਗਾ ਜੇ ਹਵਾਨਾ, ਐਚ ਐਫ ਗਾਈਆਂ ਵਰਗਾ ਹਵਾਨਾ ਲੱਗਾ ਵਾ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ। ਇਹ ਕਿੰਨਾ ਕੁ ਦੁੱਧ ਚਵਾਇਆ ਇਹਨੇ ਪਿਛਲੇ ਸੂਏ?
ਹਾਂਜੀ ਜੀ, 16 ਕਿਲੋ ਪਿਛਲੇ ਸੂਏ ਦੁੱਧ ਚਵਾਇਆ ਨੇ।
ਕਿੰਨਾ ਕੁ ਦੁੱਧ ਚਵਾਇਆ ਪਿਛਲੇ ਸੂਏ? ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਫੇਸ ਤੁਸੀਂ ਚੈੱਕ ਕਰ ਸਕਦੇ ਜੇ, 16 ਲੀਟਰ ਦਾ ਰਿਕਾਰਡ ਆ ਪਿਛਲੇ ਸੂਏ ਦਾ। ਬਾਕੀ ਹਾਈਟ ਲੈਂਥ ਵੱਲੋਂ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਵਧੀਆ ਵਾ। ਤੇ ਪਿੱਠ ਪੁੜੇ ਵੱਲੋਂ ਵੀ ਮਜ਼ਬੂਤ ਆ। ਤੇ ਲੇਵੇ ਵੱਲੋਂ ਤੇ ਕਰਮ ਵਾਲੀ ਨੇ ਪੰਡਾਂ ਹੀ ਪਾਈਆਂ, ਐਚ ਐਫ ਗਾਂ ਵਰਗਾ ਹੀ ਹਵਾਨਾ ਲਾਇਆ ਵਾ।
ਠੰਡੀ ਸੀਲ ਵੀਰ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਇੱਧਰ ਵੇਖੋ।
ਠੀਕ ਹੈ, ਠੀਕ ਹੈ ਜੀ। ਹਾਂਜੀ ਬਾਈ ਜੀ, ਲਾਗੇ ਤੇ ਤੁਸੀਂ ਅੱਗੇ ਨੂੰ ਦਿਖਾ ਦਿਓ ਮਾੜਾ ਜਿਹਾ।
ਹਾਂਜੀ, ਇੱਦਾਂ ਦੀ ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਫਿਰੋ, ਕੋਈ ਗੱਲ ਨਹੀਂ ਵੀਰ ਜੀ।
ਠੀਕ ਹੈ, ਠੀਕ ਹੈ ਜੀ।
ਚੰਗੀ ਮੱਝ ਆ, ਬਸ ਸਿੰਘ ਥੋੜਾ ਖੁੱਲਾ ਲੈ ਗਈ ਝੋਟੀ।
ਇੱਧਰ ਬਹਿਣੀ ਵਾਲੀ ਸਾਈਡ ਤੋਂ ਦਿਖਾ ਦਿਓ ਮਾੜਾ ਜਿਹਾ, ਬਹਿਣੀ ਵਾਲੀ ਸਾਈਡ ਤੋਂ ਦਿਖਾ ਦਿਓ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਆ। ਇਹਦਾ ਕੀ ਮੁੱਲ ਕਰਨਾ ਭਾਜੀ ਫਿਰ?
ਵੀਰ ਜੀ ਮੁੱਲ ਭਾਵੇਂ 95 ਕਰਾ ਲਓ, ਭਾਵੇਂ ਜੋ ਮਰਜ਼ੀ ਕਰਾ ਲਓ, ਹਾਂ ਨਾ 85,000 ਦੇ ਦਾਂਗੇ।
ਹਾਂਜੀ, ਠੀਕ ਹੈ ਜੀ। ਲਓ ਬਾਈ ਜੀ, 85,000 ਦੀ ਨੀਲੀ ਰਾਵੀ ਤੇ 16 ਲੀਟਰ ਦਾ ਰਿਕਾਰਡ ਆ ਪਿਛਲੇ ਸੂਏ ਦਾ।
ਤੇ 16 ਹੀ ਕਰਕੇ ਦੇਣੀ ਆ ਆਪਾਂ, ਭਾਵੇਂ 18 ਦੇ ਦੇ ਅਗਲੇ ਘਰ ਜਾ ਕੇ, ਆਪਾਂ 16 ਹੀ ਕਰਕੇ ਦੇਣੀ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਬਾਕੀ ਸਾਂਭ ਦੀ ਆਪਣੀ ਆਪਣੀ ਹਨਾ ਗੱਲ ਹੁੰਦੀ ਆ।
ਹਾਂਜੀ ਹਾਂਜੀ, ਆਪੋ ਆਪਣੀ ਕੇ ਹਿਸਾਬ ਆ।
ਠੀਕ ਹੈ ਜੀ। ਆ ਦੱਸਿਓ ਝੋਟੀ ਦੇ ਬਾਰੇ, ਕਿੰਨਵਾਂ ਸੂਆ ਸੂਈ ਆ?
ਖੋਲੋ ਝੋਟੀ। ਇਹ ਵੀਰ ਜੀ ਗੱਭਣਾ, ਦੂਜੇ ਸੂਏ ਸੂਣੀ ਆ ਐਤਕੀ ਝੋਟੀ।
ਅੱਛਾ, ਠੀਕ ਹੈ ਜੀ।
ਖੋਲੋ, ਖੋਲ ਖੋਲ।
ਤੇ ਕਿੰਨਾ ਕੁ ਦੁੱਧ ਚਵਾਇਆ ਨੇ ਪਹਿਲੇ ਸੂਏ? ਖੋਲ ਦੋ ਵੀਰ ਜੀ, ਖੋਲ ਦੋ।
ਇਹਨੇ ਵੀ 14 ਕਿਲੋ ਦੁੱਧ ਦਿੱਤਾ ਪਿਛਲੇ ਸੂਏ, ਪਹਿਲਾਂ ਪਹਿਲਾਂ ਨੇ 14 ਕਿਲੋ ਦਿੱਤਾ ਝੋਟੀ ਨੇ।
ਠੀਕ ਹੈ ਜੀ। ਅੱਛਾ ਜੀ, ਇਹ ਕਿੰਨਾ ਕੁ ਟਾਈਮ ਖੜਦੀ ਜੇ?
ਹਾਂਜੀ ਵੀਰ ਜੀ, ਲੈ ਜੂ ਦੇਣਾ ਇਹਦਾ ਹਫਤਾ ਹੀ ਲੈ ਜੂਗੇ ਜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਬਾਈ ਜੀ, ਹਫ਼ਤੇ ਦੇ ਲਗਭਗ ਇਹਨੇ ਸੂਣਾ ਵਾ। ਤੇ ਸਿੰਗ ਸੁੰਗ ਐਨ ਗੋਲ ਕੀਤਾ ਕਰਮ ਵਾਲੀ ਨੇ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਜੇ, ਜੈਡ ਬਲੈਕ ਆ। ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਸ਼ਾਨਦਾਰ ਆ। ਜੇ ਦਿਨ ਖੜਦੀ ਹਫ਼ਤਾ ਕੁ ਹੋਰ, ਹਫ਼ਤੇ ਕੁ ਦੇ ਲਾਗੇ ਬੰਨੇ ਇਹਨੇ ਲੈ ਜਾਣਾ ਵਾ। ਤੇ ਅਜੇ ਢਿੱਲਾ ਢੁੱਲਾ ਕਾਫੀ ਆ, ਸੂਣ ਤੱਕ ਚੰਗਾ ਹਵਾਨਾ ਵੀ ਭਰ ਲੂਗੀ।
ਤੇ ਹਾਈਟ ਲੈਂਥ ਦੀ ਵੀ ਬਹੁਤ ਚੰਗੀ ਆ ਤੇ ਫੇਸ ਕੁਆਲਿਟੀ ਤੁਹਾਨੂੰ ਲਾਗੇ ਤੋਂ ਦਿਖਾਉਂਦੇ, ਬਹੁਤ ਸ਼ਾਨਦਾਰ ਪਿਓਰ ਚਿਹਰਾ ਮੋਹਰਾ ਆ ਗਿਆ ਵੇ।
ਗਰੁੱਪਾਂ ਦਾ ਬਣਾਉ, ਉਹ ਵੀਡੀਓ ਬਣਾਉਂਦੇ।
ਤੇ ਪਿੱਠ ਪੁੜੇ ਵਾਲਾ ਵੀ ਮਜ਼ਬੂਤ ਆ। ਤੇ ਲਾਗੇ ਨੂੰ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆ, ਬਹੁਤ ਸ਼ਾਨਦਾਰ ਆ।
14 ਕਿਲੋਮੀਟਰ।
ਉਧਰੋਂ ਬਾਈ ਚੈੱਕ ਕਰਾ ਦਿਓ ਬਾਕੀ ਥਣਾਂ ਦਾ ਸਾਈਜ਼ ਗੈਪ ਲਾਗੇ ਤੋਂ।
ਇਹ ਝੋਟੀ ਬਹੁਤ ਚੰਗੀ ਠੰਡੀ ਸੀਲ ਆ, ਕੋਈ ਇਦਾਂ ਦੀ ਗੱਲ ਨਹੀਂ ਆ ਵੇਖੋ।
ਠੀਕ ਹੈ, ਠੀਕ ਹੈ।
ਇਦਾਂ ਦੀ ਕੋਈ ਗੱਲ ਨਹੀਂ, ਝੋਟੀ ਉਧਰ ਝੋਟੀਆਂ ਹਰਿਆਣੇ ਦੀਆਂ, ਇਧਰੋਂ ਆਪਾਂ ਝੋਟੀ ਦੇਣੀ ਵੀ ਨਹੀਂ ਕੋਈ ਨਹੀਂ।
ਲਓ ਬਾਈ, ਚੈੱਕ ਕਰ ਸਕਦੇ ਤੁਸੀਂ, ਬਹੁਤ ਸ਼ਾਨਦਾਰ ਜੇ ਥਣਾਂ ਦਾ ਸਾਈਜ਼ ਗੈਪ। ਇਹਦਾ ਕੀ ਕਰਨਾ ਫਿਰ ਮੁੱਲ ਭਾਜੀ?
ਵੀਰ ਜੀ ਮੁੱਲ ਭਾਵੇਂ ਇੱਕ 10 ਕਰੀਏ, ਭਾਵੇਂ ਇੱਕ 20 ਕਰੀਏ, ਹਾਂ ਨਾ ਇੱਕ 5 ਦੀ ਝੋਟੀ ਦਾਂਗੇ।
ਹਾਂਜੀ, ਠੀਕ ਹੈ। ਲਓ ਬਾਈ ਜੀ, ਅੱਜ ਬਿਲਕੁਲ ਲੈਣ ਦੇਣ ਵਾਲੇ ਵੀਰ ਨੇ ਰੇਟ ਕੀਤੇ ਆ।
ਓਕੇ, ਬਸ ਇਹੋ ਹੀ ਹੈ।
ਹਾਂਜੀ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।